ਚਿਲਡਰਨ ਡੇ ਅੱਜ
ਸਕੂਲ ਚਲੇ ਜਾਂਦੇ ਮਗਰ ਹੀ ਨੱਚ ਲੈਣਾ ਸੀ।
ਨਹੀਂ ਨਹੀਂ, ਚਿਲਡਰਨ ਡੇ ਅੱਜ ਇਹਨਾਂ ਦੇ ਪ੍ਰੋਗਰਾਮ ਸੀ ਸਕੂਲ ਚ, ਗਈਆਂ ਨਹੀਂ ਤੁਸੀਂ ਫਿਰ ਸਕੂਲ ਚ?
ਉਹ ਸਾਨੂੰ ਬਸ ਪਿੱਛੇ ਖੜ ਕੇ ਆਇਆ ਹੀ ਕਰਨਾ ਸੀਗਾ ਤੇ ਬਾਕੀ ਪੰਜ
ਤੇ ਹੁਣ ਇਹਨਾਂ ਨੂੰ ਕੀ ਕਰਨ ਲੱਗ ਗਏ ਲਾਉਣਾ ਪਿਆ।
ਹੁਣ ਕੀ ਕਰਨ ਲੱਗੀਆਂ ਹੋਈਆਂ ਤੁਸੀਂ?
ਓਏ ਚਾਦਰ ਪਿੱਛੇ ਖੜ ਕੇ ਐਂ ਹੀ ਕਰ ਲੈਂਦੀਆਂ।
ਹਾਏ। ਕਮਲੀਆ, ਉੱਥੇ ਖਾਣ ਪੀਣ ਨੂੰ ਤਾਂ ਵਾਧੂ ਸਮਾਨ ਮਿਲ ਜਾਣਾ ਸੀ ਤੁਹਾਨੂੰ, ਟਿੱਕੀਆਂ ਟੁੱਕੀਆਂ, ਕੋਲਡ ਡਰਿੰਕ।
ਪੀਰੀਅਡ ਤੋਂ ਨਾ ਪੜ੍ਹਾਈ ਕਰਾਉਣੀ ਸੀ।
ਹਾਏ, ਉਹ ਪੜ੍ਹਾਈ ਤੋਂ ਚਾਲੂ ਹੋ ਗਈਆਂ ਸੀ, ਬਦਤਮੀਜ਼। ਮੈਂ ਤਾਂ ਨਹੀਂ ਉੱਠਦਾ।
ਜਾਣ ਕੇ ਮੋਟੀ ਇਹਨੂੰ ਮੈਨੂੰ ਰੋਕ ਜਾ, ਮੈਂ ਚਲਾ ਕੇ ਮਾਰ
ਵੇਖ ਲਾ ਹਾਲ ਹੈ ਕੋਈ ਵੇਲੇ, ਇਹਨਾਂ ਨੂੰ ਘਰੇ ਰੱਖਣ ਦਾ ਕੋਈ ਫਾਇਦਾ? ਨੱਪ ਲਾ ਇਹਨੂੰ, ਨੱਪ ਲਾ ਇਹਨੂੰ। ਹਾਂ ਵੇਖ।
ਫੜ ਲਈ ਅੱਜ।
ਫੜ ਲਈ ਹੁਣ ਅੱਜ, ਧੌਣ ਫੜ ਲਈ।
ਸੌਰੀ ਮੰਗ।
ਸੌਰੀ ਕਹਿ।
ਲੈ ਲੈ ਮੈਂ
ਸੌਰੀ ਕਹਿ, ਕਹਿ ਸੌਰੀ ਹੁਣ। ਹਾਂ, ਰਾਤ ਨੂੰ ਡਰਾਤਾ ਬਈ ਇਹਨਾਂ ਨੇ। ਕੌਣ ਕੌਣ ਸੀਗੇ? ਕਿਹੜੇ ਕਿਹੜੇ ਨਾਂ ਲੈ ਕੇ ਦੱਸ, ਬੰਦਿਆਂ ਦੇ ਨਾਂ ਲੈ ਕੇ ਦੱਸ। ਕਿਹੜੇ ਕਿਹੜੇ ਬੰਦੇ ਨੇ ਤੈਨੂੰ ਡਰਾਇਆ? ਮੈਨੂੰ ਕੱਲੇ ਕੱਲੇ ਦਾ ਨਾਂ ਦੱਸ, ਅੱਜ ਆਪਾਂ ਬਦਲੇ ਲੈਣੇ ਕੱਲੇ ਕੱਲੇ ਤੋਂ।
ਬੁਖਾਰ ਚੜ ਗਈ।
ਬੁਖਾਰ ਤਾਂ ਨਹੀਂ ਚੜਿਆ? ਬੁਖਾਰ ਚੜ ਗਿਆ ਸੀ? ਉਹ ਬੁਖਾਰ ਚੜ ਗਿਆ, ਵੇਖ ਲਾ ਜਵਾਕ ਨੂੰ ਤੂੰ ਡਰਾਇਆ। ਡਰਾਇਆ ਕਿੰਨੇ ਤੈਨੂੰ? ਵੀ ਸੀੜੀਆਂ ਦਾ ਨਕਸ਼ਾ ਪ੍ਰਿੰਟਰ ਦੁਆਰਾ ਕੱਢ ਕੇ ਦਿੱਤਾ ਜਾ ਰਿਹਾ ਹੈ। ਠੇਕੇਦਾਰ ਸਾਹਿਬ ਜੀ, ਥੰਬੋ ਆਪਦੀ ਅਮਾਨਤ। ਲਓ ਜੀ, ਕਰੋ ਇਹਨਾਂ ਦਾ ਕੰਮ ਤੇ ਸਾਡਾ ਚੜਨਾ ਕਰੋ ਸੌਖਾ ਉੱਤੇ। ਠੀਕ ਹੈ, ਧੰਨਵਾਦ। ਠੀਕ ਹੈ ਨਾ? ਕਿਵੇਂ ਕਿਵੇਂ, ਕੀ ਗੱਲ ਹੈ?
ਮੈਂ ਵੀਡੀਓ ਵੇਖੀ ਸੀਗੀ।
ਹਾਂ।
ਉਹ 'ਚ ਨਾ ਕਹਿੰਦੇ ਪਏ ਸੀ ਕਿ ਕੁੜੀਆਂ ਕਦੇ ਵੀ ਭਾਂਡੇ ਨਹੀਂ ਧੋਂਦੀਆਂ, ਨਾ ਝਾੜੂ ਮਾਰਦੀਆਂ ਵਾ, ਨਾ ਹੀ ਪੈਰ ਛੂੰਹਦੀਆਂ।
ਓ ਇਹ ਇਹ ਬਹਾਨੇ ਆ ਅੱਜ ਦੇ ਸਾਰੇ ਕੰਮ ਤੋਂ ਬਚਣ ਦੀ। ਇਹ ਪੁੱਤ ਜੀ, ਇਹ ਚਿਲਡਰਨ ਡੇਜ਼ ਹੁੰਦੇ ਆ ਅੱਜ ਤੁਹਾਡੇ ਨਾਲ। ਇਹ ਜਿਹੜਾ ਛੁੱਟੀ ਮਾਰੀ ਨਾ, ਤੁਹਾਨੂੰ ਤਾਂ ਐਂ ਲੱਗਦਾ ਜਿਵੇਂ ਸਕੂਲੋਂ ਕੰਮ ਤੋਂ ਬਚ ਗਈਆਂ ਤੇ ਬੜੀ ਨਜ਼ਾਰਾ ਨਜ਼ਾਰਾ ਨਜ਼ੂਰਾ ਕੋਈ ਨਹੀਂ, ਅੰਤ ਲੈ ਲੈਣਾ ਤੁਹਾਡਾ ਅੱਜ ਇਹਨਾਂ ਬੀਬੀਆਂ ਨੇ ਵੇਖ ਲਈ। ਅੱਜ ਇਹਨਾਂ ਨੇ ਕੰਮ ਵਾਲੀ ਦੀ ਵੀ ਛੁੱਟੀ ਕਰਾਤੀ, ਤੁਹਾਨੂੰ ਪਤਾ ਤਿੰਨ ਜਣੀਆਂ ਹੈਗੀਆਂ।
ਐਕਟੀਵਿਟੀ ਸਿਖਾ ਰਹੇ ਇਹਨਾਂ ਨੂੰ ਲਾਈਫ ਦੀ ਐਕਸਟਰਾ ਐਕਟੀਵਿਟੀ।
ਹਾਂ, ਇਹ ਤਾਂ ਵਧੀਆ ਹੀ, ਜੇ ਤਾਂ ਸਕੂਲ ਜਾ ਕੇ ਉਹ ਕਰ ਲੈਂਦੀਆਂ ਮਾੜਾ ਜਿਹਾ ਮਗਰ ਠੁਮਕ ਠੁਮਕ ਨਾ, ਸੌਖਾ ਹੀ ਇਹਨਾਂ ਦਾ ਕੰਮ ਸਰ ਜਾਣਾ ਸੀ। ਅੱਜ ਤਾਂ ਹੁਣ ਸਾਰੀ ਦਿਹਾੜੀ ਆਈ ਲੰਘਣੀ ਤੁਹਾਡੀ। ਓਏ ਜੇ ਸਵੇ ਅੱਜ ਦਿਹਾੜੀ 'ਚ ਘੱਟੋ ਘੱਟ ਆਪਣੀ ਪੰਜ ਸੱਤ ਰੀ ਚਾਹ ਬਣਦੀ ਹੈ ਨਾ, ਪੰਜ ਸੱਤ ਰੀ ਬਈ ਜਾਣੀ ਮਿਸਤਰੀਆਂ ਦੀ ਤੇ ਪੰਜ ਸੱਤ ਰੀ ਜਾਣੀ ਆ ਬਈ ਉਹਨਾਂ ਦੀ ਦਿਹਾ- ਆਪਣੇ ਕੰਮ ਵਾਲੇ ਦੀ। ਓਏ prabh ਹੋਣਾ ਨੇ ਗੇੜੇ ਲਾਉਣੇ ਅੱਜ ਤਾਂ, ਪੱਬ ਪੋਲੇ ਹੋ ਜਾਣੇ ਗੇੜੇ ਲਾ ਲਾ ਕੇ, ਵੇਖੀ ਤੂੰ। ਓ ਆਏ ਹਾਏ, ਭਾਂਡੇ ਬਹੁਤ ਧੋਣੇ ਪੈਣੇ ਅੱਜ, ਸਿਰਾ ਹੋ ਜਾਣਾ ਹੁਣ।
ਟੈਨਸ਼ਨ ਵੀ ਕਰਾਉਣੀ prabh ਨੇ ਤਾਂ।
ਮੂੰਹ 'ਚ ਲਟਕਾ ਕੇ ਨਾ ਖੜੋ, ਕੰਮ ਕਰਨੇ ਹੀ ਪੈਣਾ, ਇਹ ਕੋਈ ਬਹਾਨੇ ਨਹੀਂ ਚੱਲਣੇ। ਮੈਂ ਵੀ ਭੂਆ ਨੇ ਵਿਚੋਲੇ ਨੂੰ ਮਿਲਣ ਆਏ ਹੋਣਾ ਆਪਦੇ ਨੂੰ ਹੈ ਅੱਜ।
ਹੋਰ ਵਿਚੋਲਿਆਂ ਆਉਂਦਿਆਂ ਨੂੰ ਮਿਲਣ ਆਏ ਆ।
ਹਾਂ, ਹੋਰ ਜੀ ਕੀ ਹਾਲ ਚਾਲ ਜੀ? ਕੈਮ ਸਿਹਤਾਂ? ਕੈਮ ਸਿਹਤਾਂ ਹੀ ਸਿਹਤਾਂ ਕਿਵੇਂ ਹੁਣ? ਠੀਕ ਆ? ਠੀਕ ਆ ਮੈਂ ਕਿਹਾ ਸਿਹਤਾਂ।
ਸਿੱਧਾਂ ਦਾ ਠੀਕ ਆ, ਰੋਟੀਆਂ ਦੋ ਫੁਲਕੇ ਖਾ ਲਈਦੇ ਆ, ਪੈ ਰਹੀਦਾ ਬਸ।
ਵਾਹ।
ਕੀ ਕਰਨਾ ਹੋਰ, ਤੂੰ ਗੇੜਾ ਗੂੜਾ ਦੇ ਆਇਆ ਕਰ।
ਸਹੀ ਗੱਲ ਆ ਵੀ।
ਮਾਮਾ, ਮੈਨੂੰ ਪਛਾਣ ਲਿਆ?
ਹੈਂ?
ਮੈਨੂੰ ਪਛਾਣ ਲਿਆ?
ਮੈਂ ਨਹੀਂ।
ਨਹੀਂ ਪਛਾਣਿਆ? ਦੱਸ ਦੇ। ਇਹ ਮੇਰੀ ਕੁੜੀ ਆ।
ਰਾਣੀ।
ਰਾਣੀ ਭਰਿਓ।
ਭਜੋ।
ਭਜੋ ਦੀ ਕੁੜੀ ਰਾਣੀ।
ਅੱਛਾ ਅੱਛਾ ਅੱਛਾ, ਰਾਣੀ ਤੇ ਮੋਰ।
ਉਹ ਲਓ ਜੀ, ਪਲਸਤਰ ਹੋਣ ਲੱਗ ਪਈ ਥੱਲੋਂ ਆ। ਅੱਜ ਡਿਜ਼ਾਈਨ ਲੱਕੀ ਨੇ ਦਿਲ ਜਿੱਤਿਆ। ਲੱਕੀ, ਅੱਜ ਤੂੰ ਦਿਲ ਜਿੱਤ ਲਿਆ ਈ। ਬਸ ਤੂੰ ਭੁੱਖ ਨਾਲ ਹੀ ਮਰ ਜਾਣਾ, ਮੈਂ ਤੈਨੂੰ ਦੱਸਤਾ, ਐ ਹੀ ਤੂੰ ਰਹਿ ਜਾਣਾ। ਭਈਆਂ ਦੀਆਂ ਪੈੜਾਂ ਚੱਕੀ ਫਿਰਦਾ, ਉਹ ਜਦੋਂ ਅਗਲੇ ਮੰਗਣਾਗੇ ਫੇਰ। ਬਹੁਤ ਸੋਹਣਾ ਲੱਗਣਾ ਪਿਆ। ਇੱਧਰ ਵੀ ਇਹ ਸੇਮ ਹੋਏ ਨਾ ਤਿਆਰ। ਤੇ ਕੋਈ ਬੰਦਾ ਬਗੀਚਾ ਮਤਲਬ ਗਾਰਡਨ ਬਣਾਉਣ ਵਾਲਾ ਹੋਵੇ ਆਈਡੀਆ, ਏਡਾ ਤਕੜੇ ਗਾਰਡਨ ਆਪਾਂ ਬਣਾਉਣਾ ਸਾਰਾ ਹੀ, ਕੋਈ ਬੰਦਾ ਸੁਜੈਸਟ ਕਰੋ ਯਾਰ ਮੈਨੂੰ, ਜਾਂ ਕੋਈ ਬੰਦਾ ਹੋਵੇ ਗਾਰਡਨ ਦਾ ਆਪਣਾ ਬਣਾ ਸਕੇ ਆਈਡੀਆ, ਤੇ ਮੈਨੂੰ ਜ਼ਰੂਰ ਦੱਸਿਓ। ਝੌਂਪੜੀ ਜੀ ਆ ਬਹੁਤ ਟਾਈਮ ਖਾ ਗਈ। ਮੈਂ ਕਿਹਾ ਝੌਂਪੜੀ ਜੀ ਬਹੁਤ ਟਾਈਮ ਖਾ ਗਈ। ਅੱਜ ਤੋਂ ਵੀਹਾਂ ਦਿਨਾਂ ਬਾਅਦ ਪਤਾ ਲੱਗੂ ਇਹ ਕੀ ਚੀਜ਼ ਆ।
ਵੱਡੀ ਮੇਨ ਚੀਜ਼ ਗੱਲ ਗੱਲ ਮੇਨ ਚੀਜ਼ ਸਾਰਾ ਦਿਨ ਲੰਘ ਗਿਆ ਜੀ। ਇੱਕ ਮਿੰਟ, ਆਹ ਕੱਢ ਲਓ ਮੇਰੇ ਬਾਹਰ। ਪੰਦਰਾਂ ਇੰਚ ਯਾਰ ਹੈ ਨਹੀਂ, ਪੰਦਰਾਂ ਇੰਚ ਹੈ ਨਹੀਂ, ਕੀ ਕਰੀਏ? ਉੱਥੇ ਪਈਆਂ ਹੋਣੀਆਂ, ਇੱਕ ਹੋਊਗੀ, ਪੰਦਰਾਂ ਦੀ ਚਾਹੀਦੀ ਇੱਕ। ਉਹਦੇ ਪਈਆਂ ਬਈ ਇਹਨਾਂ 'ਚ ਵੇਖੀ ਬਾਈ, ਆ ਉਹ ਲੰਮੀ ਜਿਹੜੀ ਪਈ ਆ। ਸਾਰਾ ਦਿਨ ਲੰਘ ਗਿਆ।
ਇਹਨਾਂ ਨੂੰ ਕੋਈ ਥਾਂ ਨਹੀਂ ਮਿਲਦੀ ਹੋਰ।
ਸਾਰਾ ਦਿਨ ਲੰਘ ਗਿਆ ਇੱਥੇ ਜੀ ਅੱਜ।
ਹਾਂ, ਸਾਰਾ ਦਿਨ।
ਤਿੰਨ ਬੰਦਿਆਂ ਦਾ ਤੇ ਨਾਲੇ ਬਹੁਤ ਰਿਸਕੀ ਤੇ ਨਾਲੇ ਥੋੜਾ ਕਰਨਾ ਵੀ ਬਹੁਤ ਔਖਾ ਪਿਆ।
ਹੂੰ। ਆਹ ਨਜ਼ਾਰਾ ਪਿੰਡਾਂ 'ਚ, ਆਵਾਜ਼ ਸੁਣਦੀ ਬਾਬੇ ਦੀ। ਕਹੀਦਾ ਹੁੰਦਾ ਵਾ ਕੀ ਕਵਾਂਗੇ, ਕੀ ਕਵਾਂਗੇ, ਦੁਬਾਰਾ ਦੱਸੋ।
Excuse me.
ਉੱਥੋਂ ਫਿਰ ਉਹਨੂੰ ਕੀ ਕਹਿਣਾ ਵਾ?
ਉਹ ਆਊਗਾ, ਮੈਨੂੰ ਥੋੜਾ ਨਾ ਪਤਾ, ਮੈਂ ਥੋੜਾ ਨਾ ਵੇਟਰ ਦੀ ਜੌਬ ਕਰਦਾ।
ਲੈ, ਇਹਨੂੰ ਨਹੀਂ ਪਤਾ, ਤੈਨੂੰ ਪਤਾ ਹੀ।
ਮੈਨੂੰ ਇੰਨਾ ਪਤਾ ਵਾ ਕਿ ਆਪਾਂ ਬੁਲਾਉਣਾ ਕਿਵੇਂ ਹੁੰਦਾ, ਆਪਾਂ ਕਹਿਣਾ ਐਕਸਕਿਊਜ਼ ਮੀ।
ਫਿਰ ਉਹਨੇ ਕਿਹਾ ਕੀ ਆ?
ਚੱਕਣਾ ਚਾਹੀਦਾ ਹੁੰਦਾ।
ਅੱਜ ਤੂੰ ਲਿਪਸਟਿਕ ਲਾਈ ਨਾ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਜਦੋਂ ਕਿਸੇ ਦਿਨ ਮੇਰੇ ਮਨ ਦਾ ਬੱਚਾ ਬਾਹਰ ਆਉਂਦਾ ਨਾ, ਮੈਂ ਬੜੇ ਗਾਣੇ ਗਾਉਂਦੀ ਆ, ਉਹ ਗਾਣੇ ਜਿਹੜੇ ਬਾਬਾ ਆਦਮ ਦੇ ਜ਼ਮਾਨੇ ਦੇ। ਓ ਮਾਈ ਗॉड, ਅੱਜ ਸਵੇਰੇ ਉੱਠਦਿਆਂ ਸਾਰ ਹੀ ਨਾ ਬਾਬਾ ਜੀ ਦਾ ਨਾਮ ਲਿਆ ਆਪਾਂ ਵੀ ਬੈੱਡ ਤੋਂ ਉੱਠਣ ਤੋਂ ਪਹਿਲਾਂ, ਤੇ ਮੇਰੇ ਗਲ 'ਚ ਦਿਮਾਗ 'ਚ ਨਾ ਗਾਣਾ ਚੱਲ ਪਿਆ। ਜਗਦੀਪ ਸੁਣ ਕੇ ਹੱਸਦਾ ਆਂਦਾ ਕਿ ਮੈਂ ਕਿਹਾ ਕੋਈ ਕਰਕੇ ਬਹਾਨਾ ਸਾਨੂੰ ਮਿਲ ਮਾਹੀ ਵੇ, ਰਾਤਾਂ ਆ ਗਈਆਂ ਚਾਨਣੀਆਂ। ਜਗਦੀਪ ਮੈਨੂੰ ਕਹਿੰਦੇ ਤੇਰੀਆਂ ਕਿਹੜੀਆਂ ਰਾਤਾਂ ਚਾਨਣੀਆਂ ਆ ਗਈਆਂ, ਕੀ ਤੂੰ ਸਵੇਰ ਦਾ ਚਾਨਣੀਆਂ ਚਾਨਣੀਆਂ ਰਾਤਾਂ ਲਾਇਆ। ਪਰ ਚਲੋ ਕਦੇ ਕਦੇ ਹੋਣਾ ਵੀ ਚਾਹੀਦਾ, ਡਿਫਰੈਂਟ ਚੰਗੇ ਹੁੰਦੇ ਆ।
ਆਜਾ ਮੇਰੇ ਪਿੰਡ ਦੀ ਸਵੇਰ ਦੇਖ ਲੈ। ਵਾਹ ਜੀ ਵਾਹ, ਵੈਰੀ ਵੈਰੀ ਗੁੱਡ ਮਾਰਨਿੰਗ ਜੀ। ਕੀ ਹਾਲ ਚਾਲ ਬੱਚਿਓ? ਠੰਡ ਤੋਂ ਜ਼ੁਕਾਮ ਜ਼ੁਕਾਮ ਜ਼ੁਕੂਮ ਨਾ ਲਵਾ ਲਿਓ। ਹਾਂਜੀ, ਗੁੱਡ ਮਾਰਨਿੰਗ। सुबह सुबह हम क्या करते हैं? चटनी चटनी बनाते हैं।
बनाते हैं।
वाह।
खाते हैं।
हैं?
चटनी बनाते हैं, रोटी नहीं खाते हैं, नजारे लेते हैं।
ਲਓ ਜੀ, ਰੋਟੀ ਵੀ ਉਧਰ ਤਿਆਰ ਹੋਣ ਲੱਗੀ ਜੇ। ਸੋਹਣੀ ਸਵੇਰ ਸਰਦੀਆਂ ਬੇਬੇ, ਨਜ਼ਾਰਾ ਬੜਾ, ਬਾਹਰ ਬਹਿ ਕੇ ਰੋਟੀ ਖਾਣ ਦਾ ਕਿਆ ਹੀ ਨਜ਼ਾਰਾ। ਆਓ ਵੀ, ਚਟਨੀ ਤਿਆਰ ਬਰ ਤਿਆਰ।
ਉਹ ਫੇਰ ਪਾਉਣਾ।
ਇਹ ਔਰ ਰੱਖ, ਨਿੰਬੂ ਵੀ ਠੋਕ ਦੋ ਵਿੱਚ ਹੀ।
ਨਾ ਭਰਾਵਾ, ਫਿਰ ਠੀਕ ਹੈ ਉਹਨਾਂ ਨੇ ਤਾਂ ਚਟਨੀ ਅਰੇ ਪਾਣੀ ਆਪਾਂ ਗੰਡੇ ਨੇ।
ਸ- ਉਹ ਤੁਹਾਡਾ ਭਲਾ ਹੋ ਜੇ, ਕਰਦਾ ਕੰਮ ਓਏ। ਸਾਗ ਬਣਿਆ ਨਹੀਂ।
ਅੱਗੇ ਸਾਡਾ ਇੱਕ ਚੱਪਣ ਬਿੱਲੀ ਦੇ ਭੰਨਿਆ ਪਿਆ, ਇਹ ਬਣਦਾ।
ਵੈਰੀ ਗੁੱਡ ਜੀ।
ਬਚ ਗਿਆ।
ਆ ਜਾਓ ਵੀ ਜਿਹਨੇ ਖਾਣਾ ਜੇ ਸਾਗ।
ਹਾਂ।
ਚੱਪਣ ਭੰਨ ਸਾਗ।
ਹਾਂ।
ਪੋਰੀ ਗੁਗਨੀ ਨੀ ਮੇਰੀ, ਪੋਰੀ ਗੁਗਨੀ ਨੀ ਮੇਰੀ, ਪੋਰੀ ਨੀ ਮੇਰੀ, ਪੋਰੀ ਗੁਗਨੀ ਮੇਰੀ, ਪੋਰੀ ਗੁਗਨੀ।
ਓਏ ਓਏ ਓਏ।
ਹਾਂ, ਮੇਰੇ ਗੁਗਨੀ ਪੋਰੀ।
ਬੇਬੇ, ਤੂੰ ਨਿੱਕੇ ਹੁੰਦੇ ਮੈਨੂੰ ਕੀ ਕਹਿੰਦੇ ਹੁੰਦੇ ਸੀ?
ਨਹੀਂ ਮੇਰੇ ਗੋਗਨੂ ਮੁਗਨੂ ਨਹੀਂ, ਮੇਰਾ ਸਾਨੂੰ ਚੇਤਾ ਭੁੱਲ ਜਾਂਦਾ ਜਦ ਮੈਂ।
ਮੇ- ਆ ਗੁੱਗਨੂ ਆ।
ਉਹ ਗੁਗਨੀ।
ਗੁੰਮਣੀ।
ਗੁੰਮਣੀ ਆਨੇ, ਚੇਤਾ ਭੁੱਲ ਜਾਂਦਾ, ਗੁੰਮਣੀ ਆ ਜਾਂਦੀ ਤੇ ਮੈਂ ਗੁੰਮਣੀ।
ਲਓ ਜੀ, ਸਾਗ ਤਿਆਰ ਬਰ ਤਿਆਰ।
ਛੱਡ ਦੋ।
ਇਹਨੂੰ ਕੀ ਕਹਿੰਦੇ ਹੁੰਦੇ ਬੇਬੇ ਆਟੇ ਪਾਉਣ ਨੂੰ?
ਆਲਣ।
ਆਲਣ। ਇੱਕ ਮਿੰਟ ਹੌਲੀ। ਚਲੋ ਜੀ, ਸਾਰਾ ਹੀ।
ਹਾਂ, ਸਾਰਾ ਹੀ ਪਾ ਦੇ, ਹੱਥਾਂ ਜਾਵੇ।
ਲਓ ਜੀ, ਗੁੱਡ ਹੋ ਗਿਆ ਕੰਮ ਬੇਬੇ।
ਗੁੱਡ ਗੁੱਡ ਹੋ
thank you. ਇੱਧਰ ਵੇਖ ਕੇ ਸਮਾਈਲ ਕਰਦਾ ਇੱਕ ਸੋਹਣੀ।
ਗੁੱਡ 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 ਪਾ ਦੇ।
ਇਹ ਕੀ ਕੀਤਾ ਤੂੰ?
ਮੇਕਅਪ ਕੀਤਾ।
ਕੀ ਕੀ ਕੀਤਾ ਦੱਸ?
ਇੱਕ ਆਈਲਾਈਨਰ ਲਾਇਆ, ਇੱਕ ਆਈ ਸ਼ੈਡੋ ਲਾਇਆ, ਇੱਕ ਬਲਸ਼ ਲਾਇਆ, ਇੱਕ ਹਾਈਲਾਈਟਰ ਲਾਇਆ, ਇੱਕ ਲਿਪਸਟਿਕ ਲਾਈ ਆ।
ਇਹ ਸਿੱਖਿਆ ਕਿੱਥੋਂ ਤੂੰ?
ਆਪੇ ਸਿੱਖਿਆ।
ਵਧੀਆ ਤੇ ਵਧੀਆ ਤੇ ਨਹੀਂ ਹੋਇਆ?
ਹੋਇਆ ਬਹੁਤ ਸੋਹਣਾ। ਇਹ ਕੋਣ ਨਹੀਂ ਕੀਤਾ।
ਤੂੰ ਵੀ ਮੇਕਅਪ ਕੀਤਾ? ਕੀ ਕੀ ਲਾਇਆ ਤੂੰ ਵੀ?
ਮੈਂ ਲਿਪਸਟਿਕ ਲਾਈ ਆ, ਮਸਕਾਰਾ ਲਾਇਆ ਵਾ, ਬਿੰਦੀ ਲਾਈ ਆ, ਲਿਪਸਟਿਕ ਇੱਥੇ ਲਾ ਲਈ ਆ ਕਿਉਂਕਿ ਮੈਨੂੰ ਬਲਸ਼ ਚੱਜ ਦਾ ਲੱਭਾ ਨਹੀਂ ਸੀਗਾ, ਤੇ ਸ਼ਾਈਨ ਸ਼ਾਈਨ ਲਾਈ ਆ ਤੇ ਇੱਕ ਬਲਸ਼ ਲਾਇਆ ਵਾ ਤੇ ਪਾਊਡਰ ਲਾਇਆ, ਸੱਤ ਚੀਜ਼ਾਂ ਲਾਈਆਂ।
ਤੂੰ ਕੀ ਲਾਇਆ?
ਮੈਂ ਸਾਰਾ ਸੇਮ ਲਾਇਆ, ਬਸ ਇੱਕ ਆਈਲਾਈਨਰ ਲਾਇਆ।
Very good, nice. ਜੁਬੀ ਦੇ ਵੀ ਲਾ ਦੋ। ਇਹਦੇ ਲੱਛਣ ਆਪਾਂ ਨੂੰ ਨਹੀਂ ਪਸੰਦ। Good morning.